ਇਹਦੇ ਛੋਟਾ ਟੁਡਾ।
ਕੁੜੀਆਂ ਨਾ ਪੀਵੇ।
ਊਂਠ ਕੁੜੀਆਂ ਪੀਣੇ ਜੀ?
ਕੁੜੀਆਂ ਨਹੀਂ ਪੀਣੀ।
इसको बकरी की तरह जब मर्जी चो लो।
ਹਾਂ, ਜਦੋਂ ਮਰਜ਼ੀ ਕੱਢੋ ਇਹਦੇ ਦੁੱਧ।
ਕਦ ਮਰਜ਼ੀ। ਅਬੇ ਨਹੀਂ ਸੂਈ ਹੋਈ ਹੈ। ਉਹ ਘੱਟ ਤੋਂ ਘੱਟ 3 ਸਾਲ ਦੁੱਧ ਦਿੰਦੀ ਹੈ ਬੋਤੀ। 3, 3.5, 4 ਸਾਲ ਦੁੱਧ।
ਅੱਛਾ, ਇੱਕ ਵਾਰੀ ਸੂ ਕੇ 3 ਸਾਲ ਦੁੱਧ ਦਿੰਦੀ ਹੈ?
ਸਾਲ ਦੁੱਧ ਦਿੰਦੀ ਹੈ ਬੋਤੀ। ਛੁੱਟੀ। ਅੱਛਾ। ਇਹਦਾ ਦਵਾਈ ਦੁੱਧ ਪਿਓ, ਸਾਰਾ ਰੋਗ ਖਤਮ।
ਹਾਂ।
ਦਮ
ਖੀਰ ਬਣਾ ਕੇ ਖਾਓ ਇਸ ਦੁੱਧ ਦੀ।
ਕਈ ਬੁੱਢੇ ਹੁੰਦੇ ਆ, ਦਮ ਖੜਾ ਹੁੰਦਾ ਹੈ, ਸਾਂਸ ਖੜਾ, ਸਾਂਸ ਵੀ ਖਤਮ।
ਅੱਛਾ। ਹਾਂਜੀ ਵੀਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਇੰਦਰਪਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡਾ ਇੰਦਰਪਾਲ ਸਿੰਘ ਪੰਮਾਲੀ, Be Positive punjabi channel ਤੋਂ। ਬਈ ਅੱਜ ਰੋਮਾਂਚਕ ਦੇਖੀ ਚੀਜ਼ ਤੇ ਦੇਖੇ ਊਂਠ ਹੀ ਊਂਠ, ਤੇ ਊਂਠ ਹੀ ਊਂਠ ਦੇਖੇ ਤੇ ਬਾਈ ਜੀ ਉਹਨਾਂ ਆਪਾਂ ਬਹਿ ਕੇ ਗੱਲਾਂ ਬਾਤਾਂ ਕਰਨ ਤੇ ਗੱਲਾਂ ਬਾਤਾਂ ਕਰਦੇ ਆ ਬਾਈ ਜੀ ਉਹਨਾਂ ਤੇ ਕਿਵੇਂ ਉਹ ਇਹ ਕੀ ਕਰਦੇ ਹੁੰਦੇ ਆ, ਕਿਵੇਂ ਊਂਠ ਨੂੰ ਪਾਲਦੇ ਆ, ਕੀ ਹੋਰ ਊਂਠ ਬਾਰੇ ਜਾਣਕਾਰੀ ਲੈਂਦੇ ਆ ਤੇ ਵਪਾਰ ਕਰਦੇ ਆ ਕਿ ਨਾਲ ਨਾਲ ਹੋਰ ਵੀ ਕੰਮ ਲੈਂਦੇ ਆ। ਹੋਰ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲਾਡੋ ਬਾਈ, ਮੈਨੂੰ ਇਹ ਦੱਸੋ, ਇਹ ਓਨੇ ਊਂਠ ਤੁਸੀਂ ਕਿੱਥੇ ਇਹ ਉਰੇ ਆ, ਇਹਦਾ ਕਾਰਨ ਕੀ ਆ, ਇੰਨੇ ਊਂਠ ਇਕੱਠੇ ਹੋਣ ਦਾ ਕੀ ਕਰਦਾ?
ਇਹਨਾਂ ਦੇ ਕਿਉਂ?
ਇਹ ਮੇਲਾ ਕੋਈ ਵੇਚਣ ਨੂੰ ਆਉਂਦੇ ਆ, ਕੋਈ ਸੌਦਾ ਕਰ ਲੈਂਦੇ ਆ, ਕੋਈ ਲੈ ਕੇ ਜਾਂਦੇ ਆ, ਕੋਈ ਦੇ ਕੇ ਜਾਂਦੇ ਆ।
ਵੇਚਣ ਨੂੰ ਆਉਂਦੇ ਆ, ਹਰਿਆਣਾ, ਪੰਜਾਬ।
ਹਰਿਆਣਾ, ਪੰਜਾਬ ਸਭ ਆਉਂਦਾ ਹੈ।
ਸਭ ਜਾਂਦਾ।
ਹਾਂ।
ਬਾਈ, ਇਹ ਜਿੰਨੇ ਊਂਠ ਕਿੱਥੇ ਲੈ ਕੇ ਜਾ ਰਹੇ ਹੋ?
ਇੱਥੇ ਲਿਆ, ਪਿੰਡਾਂ ਤੋਂ ਲੈ ਕੇ ਆਉਂਦੇ ਆ।
ਵੇਚਦੇ ਆ ਲਿਆ ਕੇ ਪਿੰਡਾਂ 'ਚ।
ਪਿੰਡਾਂ ਤੋਂ ਲੈ ਕੇ ਇੱਥੇ ਵਿਕਦੇ ਆ ਊਂਠ ਆਪਣੇ।
ਅੱਛਾ।
ਆਪਣੇ ਮਤਲਬ 20,000 ਦੀ ਲੈਂਦੇ ਆ ਤਾਂ 22-23 ਹਜ਼ਾਰ ਦੀ ਵਿਕ ਜਾਂਦੀ ਹੈ। 3-4 ਹਜ਼ਾਰ ਦੀ ਨਫਾ ਹੁੰਦਾ, ਇਹਨੂੰ ਅਸੀਂ ਵਪਾਰ ਕਰਦੇ ਆ। ਇਹਨਾਂ ਦੇ ਲੈਂਦੇ ਕਿਸਾਨ ਭਾਈ ਲੈ ਜਾਂਦੇ, ਕਿਸਾਨ ਨਹੀਂ ਹੁੰਦੇ ਜਿਹੜੇ ਹਰਿਆਣਾ, ਪੰਜਾਬ, ਇਹਨੂੰ ਗੱਡੀਆਂ ਜੋੜਦੇ ਆ, ਹਲ ਜੋਤਦੇ ਆ, ਕਿਸਾਨ ਭਾਈ ਲੈ ਕੇ ਜਾਂਦੇ ਨੇ। ਪੂਰਾ ਹਰਿਆਣਾ ਦਾ।
ਤੁਸੀਂ ਕਹਿੰਦੇ ਇਹਨੂੰ ਕਿਸਾਨ ਲੈ ਕੇ। ਹਾਂਜੀ ਹਾਂਜੀ, ਓਕੇ ਬਾਈ, ਓਕੇ ਆ।
ਉਹ ਤੇ ਰਾਜਾ।
70,000, 70,000 ਦਾ। ਅੱਛਾ, ਠੀਕ ਆ।
ਠੀਕ, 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 ਠੀਕ ਜੀ।
ਨਹੀਂ ਬਾਈ, ਇਹ ਤੁਸੀਂ ਕਿਹਾ ਕਿ ਕਿਸਾਨ ਭਾਈ ਲੈ ਕੇ ਜਾਂਦੇ ਆ।
ਹਾਂ, ਕਿਸਾਨ ਲੈ ਕੇ ਜਾਂਦੇ ਆ ਤਾਂ ਦੇ ਕੇ ਵੀ ਜਾਂਦੇ ਆ ਤੇ ਲੈ ਕੇ ਵੀ ਜਾਂਦੇ ਹੈਗੇ।
ਤੁਸੀਂ ਇਕੱਲੇ ਵਪਾਰੀ ਹੋ ਇਹਨਾਂ ਦੇ?
ਵਪਾਰ ਦਾ ਹੀ ਕੰਮ ਕਰਦੇ ਆ।
ਵਪਾਰ ਕਰਦੇ ਆ, ਵਪਾਰ।
ਜੇ ਮੰਨ ਲਓ ਇੱਕ ਸਾਡੇ ਮੱਝਾਂ ਦਾ ਵਪਾਰੀ ਹੁੰਦੇ ਆ।
ਹਾਂ, ਉਹ ਤਾਂ ਸਾਗੀ ਕੰਮ ਹੈ ਸਾਡਾ।
ਉਹ ਸਿਸਟਮ ਹੈਗਾ।
ਉਹਨਾਂ ਦਾ ਅਲੱਗ ਹੈ, ਵਪਾਰ ਉਹੀ ਹੈਗਾ, ਅਸੀਂ ਲਿਆ ਕੇ ਉਹ ਵੇਚਦੇ ਆ, ਮੱਝਾਂ ਦਾ ਕੰਮ ਹੁੰਦਾ ਹੈ, ਉਹ ਸਾਡਾ ਕੰਮ ਊਠਾਂ ਦਾ ਕੰਮ ਹੈਗਾ ਆਪਣਾ।
ਊਠਾਂ ਦਾ ਹੈਗਾ।
ਬਾਈ, ਤੁਸੀਂ ਊਂਠਾਂ ਦਾ ਕੰਮ ਕਰਦੇ ਹੋ, ਹਨਾ? ਠੀਕ ਆ, ਤੁਸੀਂ ਇਹ ਕੰਮ ਹੁਣ ਅੱਗੇ ਨਾਲੋਂ ਮੈਨੂੰ ਲੱਗਦਾ ਕਿ ਪੰਜਾਬ ਤੋਂ ਬਿਲਕੁਲ ਊਂਠ ਖਤਮ ਹੋ, ਕਦੇ ਦੇਖੇ ਨਹੀਂ ਕਦੇ, ਕਦੇ, ਕਦੇ।
ਪੰਜਾਬ 'ਚ ਤਾਂ ਊਠ ਹੈਗੇ ਨਹੀਂ ਹੈ ਵੀਰ ਜੀ।
ਪਹਿਲੇ ਲੱਗਦੀ ਸੀ ਰਾਮਾ ਮੰਡੀ ਪੰਜਾਬ 'ਚ।
ਪੰਜਾਬ 'ਚ।
ਉਹ
ਤਲ ਮੰਡੀ ਲੱਗਦੀ ਜੀ।
ਹਾਂਜੀ।
ਹੋਰ ਲੱਗਦਾ ਸੀ।
ਹੋਰ ਲੱਗਦਾ ਸੀ, ਤਲਵਾੜਾ ਮੰਡੀ ਲੱਗਦੀ ਸੀ। ਤੇ ਆਪਣੇ ਰਾਮਾ ਮੰਡੀ ਲੱਗਦੀ ਸੀ, ਉਹ ਮੰਡੀਆਂ ਬੰਦ ਹੋ ਗਈ।
ਹੁਣ ਕਿਹੜੀ ਕਿਹੜੀ ਮੰਡੀ ਰਹਿ ਗਈ?
ਹੁਣ ਮੰਡੀ ਇੱਧਰ ਇੱਧਰ ਰਹਿ ਗਈ ਬਸ।
ਇੱਥੇ ਸਟਾਰਟਿੰਗ ਮੇਲਾ ਗੋਗਾ ਮੇੜੀ ਦਾ, ਗੋਗਾ ਮੇੜੀ ਤੋਂ ਇਹ ਮੇਲਾ ਲੱਗਦਾ ਪਾਹੂ ਤਲਾਬ, ਇੱਥੋਂ ਲੱਗੂਗਾ ਡੀਡਵਾਣਾ, ਡੀਡਵਾਣਾ ਤੋਂ ਲੱਗੂਗਾ ਸਾਂਡਵਾ, ਸਾਂਡਵਾ ਤੋਂ ਲੱਗੂਗਾ ਕੁਚਾਮਣ ਮੇਲਾ, ਕੁਚਾਮਣ ਤੋਂ ਪੁਸ਼ਕਰ, ਪੁਸ਼ਕਰ ਤੋਂ ਲੱਗੂਗੀ ਚਾਡੀ, ਫਿਰ ਨਗੌਰ, ਫਿਰ ਬਲੋਤਰੇ, ਬਾੜਮੇਰ।
ਚੁੱਪ ਹੋ ਜਾਓ। ਫਿਰ ਬਾੜਮੇਰ।
ਬਾੜਮੇਰ ਹੈ।
ਬਲੋਤਰੇ।
ਬਲੋਤਰੇ। ਇਹ ਤੁਸੀਂ ਯਾਨੀ ਮੇਲੇ, ਇਹ ਹੁਣ ਤੁਸੀਂ ਇਹ ਕਿਹੜੇ ਮੇਲੇ ਤੇ ਜਾ ਰਹੇ ਹੋ?
ਹੁਣ ਤਾਂ ਇੱਥੇ ਆਏ, ਇੱਥੋਂ
ਪਾਊ ਤਲਾਬ 'ਚ ਹੀ ਆਏ ਹੈ ਇੱਥੇ।
ਪਾਊ ਤਲਾਬ।
ਹਾਂ।
ਅੱਛਾ, ਇਹ ਅੱਜ ਮੇਲਾ ਲੱਗਿਆ ਹੋਇਆ?
ਅੱਜ
ਮੇਲਾ 4 ਦਿਨ ਪਏ ਹੈ, 4 ਤਰੀਕ ਨੂੰ ਚੱਲੂ, 10 ਤਰੀਕ ਦੀ ਰਵਾਨਗੀ ਇੱਥੋਂ।
ਇੱਥੋਂ ਹੀ 10 ਤਰੀਕ ਨੂੰ ਤੁਰਨਾ?
ਹਾਂ, ਇਹ ਤਾਂ ਗਿਆ, ਅਸੀਂ ਤਾਂ ਜਾਵਾਂਗੇ 12 ਤਰੀਕ ਨੂੰ।
12 ਤਰੀਕ ਨੂੰ।
ਡੀਡਵਾਣਾ।
ਅੱਛਾ, 10 ਤਰੀਕ ਤੱਕ ਆਹ ਮੇਲਾ
ਇੱਥੇ ਚੱਲਦਾ ਪਿਆ। ਸਟਾਰਟ, ਪੂਰਾ ਪੂਰਾ ਤਲਾਬ ਭਰੀ ਜੂਗਾ, ਬਹੁਤ ਊਂਠ ਆਉਣਗੇ ਇੱਥੇ, ਹਰਿਆਣਾ, ਪੰਜਾਬ, ਬਾੜਮੇਰ ਤੋਂ ਗੱਡੀਆਂ ਭਰੀ ਭਰੀ ਆਉਣਗੇ ਇੱਥੇ।
ਅੱਛਾ, ਇੱਥੇ ਊਂਠ ਅੱਜ ਹੋਰ ਆਉਣੇ ਆ?
ਹੋਰ ਬਥੇਰੇ ਆਉਣਗੇ ਤਾਂ ਬਹੁਤ ਊਂਠ ਆਉਣਗੇ, ਤਾਂ ਮੇਲਾ ਲੱਗਿਆ, ਇਸ ਤੋਂ ਪਹਿਲੇ ਆ ਗਏ ਨਹੀਂ। ਇੱਥੇ ਘੱਟ ਤੋਂ ਘੱਟ 10-20 ਹਜ਼ਾਰ ਰੁਪਏ ਊਂਠ ਇਕੱਠੇ ਹੋਣਗੇ ਇੱਥੇ।
ਉਹ ਗਰਾਊਂਡ ਬਹੁਤ ਵੱਡੇ ਆ।
ਗਰਾਊਂਡ ਸਾਰੇ ਇਕੱਠੇ ਹੋਣਗੇ ਤੋਂ
ਬਾਈ, ਤੁਸੀਂ ਇਹ ਊਂਠ ਰੱਖੇ, ਊਂਠ ਲਿਆਉਂਦੇ ਹੋ ਉਰੇ, ਤੇ ਊਂਠ ਦੇ ਬੱਚੇ ਦਿੰਦੇ ਹੋ ਕਿ ਵੱਡੇ ਵੀ ਦਿੰਦੇ ਹੋ?
ਵੱਡੇ ਲੈਂਦੇ ਆ, ਬੱਚੇ ਤਾਂ ਆਪਣੇ ਕੰਮ ਦੇ ਨਹੀਂ ਗੇ। ਕਿ ਉਹਨਾਂ ਤੋਂ 3-4 ਸਾਲ ਸੇਵਾ ਕੌਣ ਕਰੇ?
ਅੱਛਾ।
ਕਿ 3-4 ਸਾਲ ਸੇਵਾ ਕਰਨੀ ਪੈਂਦੀ ਹੈ ਬੱਚੇ ਦੀ। ਔਰ ਉਹਨੂੰ ਗੱਡੀ ਜੋੜਦੇ ਆ, ਫਿਰ ਉਹਨੂੰ ਹਲ ਜੋੜਦੇ ਆ, ਉਹ ਫਿਰ ਆਪਣੇ ਕੰਮ ਦੇ ਨਹੀਂ, ਉਹ ਤਾਂ ਕਿਸਾਨ ਭਾਈਆਂ ਦੇ ਕੰਮ, ਇਹਨਾਂ ਜਿਹਨਾਂ ਜ਼ਮੀਨ ਹੁੰਦੀ ਹੈ। ਬਈ ਚਾਰਾ ਬਥੇਰਾ ਹੁੰਦਾ ਹੈਗਾ, ਉਹਨਾਂ ਦੇ ਕੰਮ ਦੀ ਨਹੀਂ, ਆਪਣੇ ਕੀ ਕੰਮ ਦੀ ਹੈ? ਆਪਣੇ ਤਾਂ ਵੱਡੇ ਲੈਂਦੇ ਆ, ਵੱਡੇ ਵੇਚਦੇ ਆ। ਵੱਡੇ।
ਵੱਡੇ 8 ਸਾਲ ਦੇ, ਚੱਲਦਾ ਹੈ ਵੀਰ ਜੀ।
ਅਸੀਂ ਤਾਂ 5 ਸਾਲ ਤੋਂ ਸਟਾਰਟ ਹੁੰਦੇ ਊਂਠ। ਗੱਡੀ ਤੇ ਸਟਾਰਟ, ਹਲ ਤੇ ਸਟਾਰਟ, 5 ਸਾਲ ਦਾ ਬੋਤਾ ਹੁੰਦਾ ਨਾ, ਉਹ ਗੱਡੀ ਦੇ ਹਲ ਦੇ ਸਟਾਰਟ ਹੋ ਜਾਂਦੀ ਹੈਗੀ, ਪਹਿਲੇ ਸਟਾਰਟ।
ਬਾਹਰ ਜਾ ਕੇ।
ਇਹਦੀ ਉਮਰ ਕਿੰਨੀ ਹੁੰਦੀ ਹੈ ਊਂਠ ਦੀ?
ਊਂਠ ਦੀ ਉਮਰ 20 ਸਾਲ, 20 ਸਾਲ ਦੀ ਹੁੰਦੀ ਹੈ।
20 ਸਾਲ ਦੀ ਹੁੰਦੀ ਹੈ?
ਹਾਂ।
ਠੀਕ ਹੈ। ਤੇ ਕੋਈ ਗੱਲ, ਇਹ ਵੀ ਉਮਰ 20 ਸਾਲ ਤੱਕ ਹੁੰਦੀ ਜ਼ਿਆਦਾ ਜ਼ਿਆਦਾ ਹੈ?
ਹਾਂ, ਐਵੇਂ ਤਾਂ ਪਤਾ ਭਾਈ, ਇੱਕ ਪੱਕ ਚੱਕਦੇ ਰਾਜ ਨਹੀਂ, ਕੋਈ ਪਤਾ ਨਹੀਂ, ਉਹ 20 ਸਾਲ ਦੀ ਉਮਰ ਹੁੰਦੀ ਹੈ ਬੋਤੇ ਦੀ। 20 ਸਾਲ ਦੀ ਚੰਗੀ ਖੁਰਾਕ ਹੋਵੇ ਤਾਂ ਫਿਰ 25 ਸਾਲ ਕੱਢ ਜਾਂਦਾ, 30 ਸਾਲ ਕੱਢ ਜਾਂਦਾ, ਖੁਰਾਕ ਹੁੰਦੀ ਚਾਹੀਦੀ। ਐਵੇਂ ਤਾਂ ਤੈਨੂੰ ਪਤਾ
ਬੰਦੇ ਵਾਲੀ ਗੱਲ ਹੈ ਵੀਰ ਜੀ, ਬੰਦੇ ਜੇ ਆਪਾਂ ਚੰਗੇ ਖਵਾਵਾਂਗੇ ਪਿਆਵਾਂਗੇ ਤੇ ਉਹ ਚੰਗਾ ਚੱਲੂਗਾ। ਜੇ ਚੰਗੀ ਸੇਵਾ ਨਹੀਂ ਕਰਾਂਗੇ ਤੇ ਫਿਰ ਕਿਵੇਂ ਚੱਲੂਗਾ ਬੰਦਾ?
ਜੇ ਮੰਨ ਲਓ ਤੁਸੀਂ ਇਹ ਛੋਟੇ ਤੋਂ ਵੱਡਾ ਕਰਦੇ ਹੋ ਹਨਾ, ਤੇ ਤੁਹਾਡਾ ਉਹਦੇ ਵਿੱਚ ਰਾਸ਼ਨ ਬਹੁਤ ਲੱਗਦਾ ਹੋਊ ਯਾਰ।
ਰਾਸ਼ਨ ਤਾਂ ਲੱਗਦਾ, 1000 ਰੁਪਏ ਕੁਇੰਟਲ ਨਹੀਂ ਰਿਹਾ ਹੁਣ ਚਾਰਾ ਇਹਨਾਂ ਦਾ, 1000 ਰੁਪਏ ਕੁਇੰਟਲ। ਉਹ ਚਰਾਉਂਦੇ ਆ, ਫਿਰ ਘਰ ਦਾ ਆਪਣਾ ਖਰਚਾ ਵੀ ਹੈਗਾ। ਉਹ ਇਹਨਾਂ ਦੇ ਕੱਢਦੇ ਆ।
ਇਹਨਾਂ ਕੱਢ। ਤੋ ਇੱਕ ਜਿਹੜਾ ਬੱਚਾ ਪੈਦਾ ਹੁੰਦਾ, ਉਹ ਕਿੰਨੇ ਚਿਰ ਬਾਅਦ ਵੇਚ ਪੈ ਕੇ ਜਾਂਦਾ ਤੁਹਾਡਾ?
ਬੱਚਾ ਤਾਂ ਬੱਚਾ ਪੈਦਾ ਹੁੰਦਾ,
ਪਾਲ ਕੇ ਵੱਡਾ ਹੁੰਦਾ ਹੈਗਾ।
3 ਸਾਲ ਬਾਅਦ ਵੱਡਾ।
ਉਹਦੀ ਸੇਵਾ ਕਰਨੀ ਪੈਂਦੀ 3-4 ਸਾਲ ਤੱਕ ਤਾਂ।
ਫੇਰ 3 ਸਾਲ ਤੱਕ ਉਹਨੂੰ ਖੁਰਾਕ ਖਿਲਾਉਂਦੇ ਸਭ ਕੁਛ ਖਿਲਾਉਂਦੇ ਹੋ।
ਹਾਂ।
ਦੁੱਧ ਪੀਂਦਾ ਆਪਣੀ ਮਾਂ ਦਾ, ਉਹਨੂੰ ਫਿਰ ਨੀਰਾ, ਵਧੀਆ ਸੇਵਾ ਕਰੇ, ਉਹਨੂੰ ਤੋਂ ਤਕੜਾ ਹੋਊਗਾ ਉਹ।
ਹਾਂ।
ਫਿਰ ਉਹਨੂੰ ਗੱਡੀ ਕੱਢਾਂਗੇ, ਫਿਰ ਉਹਨੂੰ ਹਲ ਕੱਢਾਂਗੇ, ਫਿਰ ਜਾ ਕੇ 2 ਰੁਪਏ ਕਮਾਊਗਾ।
ਹਾਂ। ਠੀਕ ਹੈ। ਤੇ 2 ਰੁਪਏ ਕਮਾਊਗਾ, ਜੇ ਉਹ ਰਾਸ਼ਨ ਰੁਪਏ ਖਰਚ ਹੋ ਗਿਆ, ਠੀਕ ਹੈ, ਹੋ ਗਿਆ, ਤੇ ਉਦੋਂ ਬਾਅਦ ਤੁਸੀਂ ਉਹਨੂੰ ਕਿਵੇਂ ਕਹਿੰਦੇ ਹੁੰਦੇ ਆ ਆਪਣਾ, ਉਹਨੂੰ ਜੋਤੇ ਨਾਲ ਲਾਉਂਦੇ, ਜਿਵੇਂ ਆਪਾਂ ਬੱਚਿਆਂ ਨੂੰ ਆਪਾਂ ਕਰਦੇ ਆ, ਬੱਚੇ ਦੇ ਆਪਾਂ ਨਾਲ ਪਾਉਂਦੇ ਆ, ਉਹਨੂੰ ਆਪਾਂ ਸਿਖਾਉਂਦੇ ਆ ਪਹਿਲਾਂ।
ਹਾਂ।
ਹਾਂ, ਹਾਂ।
ਕਿ ਰੇਹੜੀ ਨਾਲ।
ਸਿਖਾਉਂਦੇ ਤੋਰਨਾ ਗੱਡੇ ਦੇ ਮਗਰ।
ਗੱਡੇ ਮਗਰ ਪਹਿਲਾਂ।
ਹਾਂ, ਤੋਰਨਾ, ਜਿਵੇਂ ਗੱਡੀ ਬੋਤੀ ਜੁੜ ਜਾਂਦੀ ਹੈ ਨਾ, ਉਹਦੇ ਮਗਰ ਮਗਰ ਟੋਡਾ।
ਮੱਝ ਦਾ ਬੱਚਾ ਸਾਂਭ ਕਰਦੇ ਆ, ਉਵੇਂ ਸਾਂਭ ਹੁੰਦੀ ਹੁੰਦੀ ਹੈ ਬਸ।
ਇਹਨੂੰ ਜੇ ਇਹ ਪੂਰਾ ਟ੍ਰੇਨਡ ਕਰਕੇ ਦਿੰਦੇ ਹੋ ਕਿਸਾਨ ਨੂੰ?
ਹਾਂ, ਕਿਸਾਨ ਨੂੰ ਟ੍ਰੇਨ ਕਰੇ, ਗੱਡੀ 'ਚ, ਹਲ 'ਚ ਜੋੜ ਕੇ ਇੱਕਦਮ ਵਧੀਆ ਫਸਟ ਕਲਾਸ।
ਇਹ ਨਹੀਂ ਹੈਗਾ ਕਿ ਪਹਿਲਾਂ ਕਿਸਾਨ ਨੂੰ ਟ੍ਰੇਨਡ ਕਰਨਾ ਪਊਗਾ।
ਨਹੀਂ, ਨਹੀਂ, ਨਹੀਂ।
ਹੈ ਨਾ?
ਕਈ ਕਿਸਾਨ ਟ੍ਰੇਨਡ ਵੀ ਕਰ ਲੈਂਦੇ ਘਰੇ, ਤੇ ਕਈ ਵੀ ਕਰਕੇ ਹੀ ਦਿੰਦੇ ਆ ਟ੍ਰੇਨਡ।
ਟ੍ਰੇਨਡ ਆਮ ਤੌਰ ਤੇ ਕਰਕੇ ਦਿੰਦੇ ਹੋ।
ਹਾਂ।
ਕਿਸਾਨ ਨੂੰ ਵੀ ਬਹੁਤ ਵੱਡਾ ਫਾਇਦਾ ਹੋ ਜਾਂਦਾ।
ਹਾਂ, ਤੁਹਾਨੂੰ ਫਾਇਦਾ ਹੈ, ਜਾ ਕੇ ਤੁਸੀਂ ਜੋੜਨੇ ਹੁੰਦੇ ਆ ਬਸ।
ਜਾ ਕੇ ਜੋੜਨੇ ਹੀ ਹੁੰਦੇ ਆ। ਤੇ ਆਮ ਤੌਰ ਤੇ ਊਂਠ ਦਾ ਸੁਭਾਅ ਕੱਬਾ ਹੁੰਦਾ ਕਿ ਮਿੱਠਾ ਹੁੰਦਾ?
ਊਂਟ ਕਿਹੜੇ ਕਿਵੇਂ?
ਜਿਵੇਂ ਕੋਈ ਕੱਬਾ ਵੀ ਹੁੰਦਾ ਊਠ, ਕੋਈ ਕੱਬਾ ਵੀ ਨਹੀਂ ਹੁੰਦਾ ਊਠ, ਕੋਈ ਸਿਆਣਾ ਵੀ ਹੁੰਦਾ ਊਠ।
ਉਹ ਮੱਝ ਵਾਲੀ ਗੱਲ ਹੈ, ਉਹ ਲੱਤ ਵੀ ਮਾਰ ਦਿੰਦੀ ਆ। ਔਰ ਕਈ ਤਾਂ ਐਵੇਂ ਸਿੱਧੀ ਐਵੇਂ ਧਾਰ ਕਢਾ ਲੈਂਦੀ, ਕਈ ਤਾਂ ਫਰਕ ਹੁੰਦਾ ਇਹਨਾਂ ਵਿੱਚ, ਕਈ ਤਾਂ ਬੰਦੇ ਨੂੰ ਮਾਰ ਦਿੰਦੇ ਆ। ਇਹ ਊਂਟ ਕਈ ਨੂੰ ਬੰਦੇ ਨੂੰ, ਕਈ ਬਹੁਤ ਸਿੱਧੇ ਹੁੰਦੇ ਨੇ।
ਕੋੜ ਤਾਂ ਹੁੰਦੇ ਕਿ ਸਿਆਣੇ ਵੀ ਊਠ ਹੁੰਦੇ ਕਿ ਕੋੜ ਵੀ ਹੁੰਦੇ ਊਠ।
ਬੁੜੀਆਂ ਜੋੜੇ, ਬੁੜੀਆਂ ਜੋੜੇ, ਕੋ ਜੋੜੇ, ਕਈ ਕਈ ਊਂਟ ਕੋਲੇ ਨਹੀਂ ਲੱਗਣੇ ਬੁੜੀਆਂ ਨੂੰ। ਬੰਦਿਆਂ ਨੂੰ ਨਹੀਂ ਲੱਗਣੇ ਹੁੰਦੇ, ਮਾਰ ਦਿੰਦੇ ਆ।
ਅੱਛਾ।
ਕੋੜੇ ਬਹੁਤ ਹੁੰਦੇ ਆ।
ਕਈ ਵਿੱਚ ਵਿੱਚ ਕੋੜੇ ਨਿਕਲੇ ਹੁੰਦੇ ਆ।
ਬਹੁਤ ਜ਼ਿਆਦੇ ਹੁੰਦੇ ਆ ਕੋੜੇ, ਸਿੱਧੇ ਘੱਟ ਹੁੰਦੇ ਆ, ਕੋੜੇ ਜ਼ਿਆਦੇ ਹੁੰਦੇ ਆ।
ਤੇ ਤੁਸੀਂ ਊਂਟ ਪਾਲਤਾ, ਸਭ ਕੁਝ ਕਰਤਾ, ਖੁਰਾਕ ਜੋੜਤਾ, ਹੁਣ 3 ਸਾਲ ਦੇ ਊਂਟ ਦੀ ਫਿਰ ਤੁਸੀਂ ਕੀਮਤ ਕੀ ਰੱਖਦੇ ਹੋ?
ਊਂਟ 3 ਸਾਲ ਦੀ 50 ਦਾ ਵੀ ਵਿਕ ਜਾਂਦਾ ਹੈ, 30 ਦਾ ਵੀ ਵਿਕ ਜਾਂਦਾ ਹੈ, 20 ਦਾ ਵੀ ਵਿਕ ਜਾਂਦਾ ਹੈ। ਕੋਈ ਕੀਮਤ ਨਹੀਂ, ਨਸਲ ਦੇ ਪੈਸੇ ਆ।
ਫਿਰ ਊਂਠਣੀ ਵੀ ਵਿਕਦੀਆਂ ਨੇ?
ਹਾਂ, ਊਠਣੀ ਵੀ ਵਿਕਦੀ ਹੈ।
ਇਹ ਊਂਠਣੀ ਦਾ ਮਤਲਬ ਹੈ, ਇਹ 50 ਦੀ ਲੈ ਕੇ ਆਇਆ ਮੈਂ, 50,000 ਦੀ।
ਤੇ ਤੁਸੀਂ ਆਪ ਲੈ ਕੇ ਆਏ ਹੋ?
ਹਾਂ, ਹੁਣ ਇਹ ਵਿਕ ਜੂਗੀ 60 ਦੀ, 65 ਦੀ, 60 ਦੀ, 65 ਦੀ ਵਿਕ ਜੂਗੀ।
ਤੇ ਊਂਠਣੀ ਫਿਰ, ਜੇ ਊਂਠ ਤਾਂ ਆਪਾਂ ਜੋੜਨ ਦੇ ਕੰਮ ਲੈ ਲਿਆ, ਉਹਨੂੰ ਆਪਾਂ ਜੋੜ ਲਿਆ, ਊਂਠਣੀ ਫਿਰ ਕਿਹੜੇ ਕੰਮ ਆਉਂਦੀ ਆ?
ਊਂਠ ਇਹੀ ਕੰਮ ਆਉਂਦੀ ਹੈ।
ਆਹੀ ਕੰਮ ਆਉਂਦੀ ਹੈ, ਉਹ ਵੀ ਗੱਡੇ 'ਚ ਚੱਲਦੀ ਹੈ, ਬੋਤੀ ਵੀ ਚੱਲਦੀ ਹੈ ਗੱਡੇ 'ਚ, ਹਲ 'ਚ, ਗੱਡੀ 'ਚ ਪਾਸ ਹੁੰਦੀ ਹੈ।
ਸੇਮ ਕੰਮ ਕਰਦੀ ਹੈ।
ਸਹੀ ਕੰਮ ਕਰਦੀ ਹੈ,
ਸਹੀ ਕੰਮ ਕਰਦੀ ਹੈ। ਜਿਵੇਂ ਊਠ ਕੰਮ ਕਰਦਾ, ਉਵੇਂ ਬੋਤੀ ਕੰਮ ਕਰਦੀ ਹੈ।
ਉਹ ਬੋਤੀ ਕੰਮ ਕਰਦੀ ਹੈ।
ਹਾਂ।
ਫਿਰ ਇਹ ਦੁੱਧ?
ਦੁੱਧ ਵਿਕਦਾ ਵੀ ਹੈ ਦੁੱਧ ਤਾਂ।
ਤਾਂ ਬੋਤੀਆਂ ਪੀਂਦਾ ਹੈ।
ਹਾਂ। ਨਾਲ ਉਹ ਬੱਚੇ ਵੀ ਪੀਂਦੇ ਹੈਗਾ, ਇਹਦਾ ਛੋਟਾ ਟੋਡਾ।
ਕੁੜੀਆਂ ਨਾ ਪੀਵੇ।
ਊਂਠ ਕੁੜੀਆਂ ਪੀਣਾ ਚਾਹੀਦਾ?
ਕੁੜੀਆਂ ਨਹੀਂ ਪੀਣੀ ਚਾਹੀਦੀ।
ਕਿਸਾਨ ਵੀ ਪੀ ਲੈਂਦੇ ਦੁੱਧ ਤਾਂ, ਕਿਸਾਨ ਭਾਈ ਵੀ ਪੀਂਦੇ ਆ ਦੁੱਧ।
ਕੁੜੀ ਨੂੰ ਕਿਉਂ ਨਹੀਂ ਪੀਣਾ ਚਾਹੀਦਾ ਦੁੱਧ?
ਕੁੜੀਆਂ ਨਹੀਂ ਪੀਣ ਦਿੰਦੇ।
ਕਾਰਨ?
ਕੁਆਰੀ ਕੁੜੀਆਂ ਹੁੰਦੀਆਂ ਜੇ ਵਿਆਹ ਨਹੀਂ ਹੁੰਦੀ, ਉਹਨੂੰ ਨਹੀਂ ਪੀਣਾ ਚਾਹੀਦਾ।
ਕਿਉਂ, ਕਾਰਨ?
ਇਹਦਾ ਮਤਲਬ ਹੈ, ਇਹਦਾ ਮਤਲਬ ਵੀ ਵਿਆਹ ਕਰਤਾ ਕੁੜੀਆਂ ਦਾ ਟੱਬ ਟਿਕਰ ਹੁੰਦਾ ਤੇ 1 ਸਾਲ ਦਾ ਜਾਪਾ ਹੁੰਦਾ, 1 ਸਾਲ ਬਾਅਦ ਇਹਦਾ ਬੱਚੇ ਪੈਦਾ ਹੁੰਦਾ ਹੈਗਾ ਤੇ ਉਹ ਕੁੜੀਆਂ ਦੇ ਪੈ ਜਾਂਦੇ ਫਿਰ।
ਅੱਛਾ, ਠੀਕ ਆ, ਠੀਕ ਆ। ਇਹ ਯਾਨੀ ਕਿ ਤੁਹਾਡਾ ਕਹਿਣਾ ਵਾ, ਇਹ ਜਿਹੜੇ ਬੱਚਾ ਪੈਦਾ ਕਰਦੀ ਹੈ, 12 ਮਹੀਨੇ ਲੈਂਦੀ ਆ।
12 ਮਹੀਨੇ ਲੈਂਦੀ ਆ।
ਠੀਕ ਆ, ਇਹ ਯਾਨੀ ਕਿ ਜੇ ਇਹ ਆਪਾਂ
ਕੁੜੀਆਂ ਪੀਂਦੇ, ਕੁੜੀਆਂ ਨੂੰ ਚੰਗਾ ਨਹੀਂ ਹੈਗਾ।
ਕੁੜੀਆਂ ਚੰਗਾ ਨਹੀਂ।
ਮੁੰਡੇ ਪੀਓ, ਕੁੜੀ ਵਿਆਹ, ਆਪਣੇ ਬੁੜੀ ਵਿਆਹੀ ਹੈਗੀ, ਉਹਦੇ ਆਪਣੇ ਉਹ ਪੀਓ ਭਾਈ, ਬੁੜੀ ਪੀਓ।
ਵਿਆਹੀ ਹੋਈ ਬੱਚੇ ਵਾਲੀ।
ਬੱਚੇ ਵਾਲੀ ਪੀਓ, ਉਹਦੇ ਵੇਲੇ ਬੱਚੇ ਬੁੱਚੇ ਆਪਰੇਸ਼ਨ ਕਰਾਏ, ਉਹ ਪੀਓ ਭਾਈ।
ਉਹ ਪੀਓ।
ਉਹ ਪੀਓ।
ਠੀਕ ਆ, ਤੇ ਤੁਸੀਂ ਇਹ ਦੱਸਿਆ, ਤੇ ਹੋਰ ਵੀਰੇ ਯਾਨੀ ਕਿ ਊਂਠਣੀ ਵੀ ਦੁੱਧ ਕਿੰਨਾ ਦਿੰਦੀ ਹੈ ਇੱਕ ਊਂਠਣੀ?
ਇੱਕ ਊਂਠਣੀ ਦੁੱਧ ਦਿੰਦੀ ਹੈ ਘੱਟ ਤੋਂ ਘੱਟ ਬੱਚਾ ਦਬਾ ਕੇ 10 ਲੀਟਰ, 8 ਲੀਟਰ, 9 ਲੀਟਰ। ਮਤਲਬ ਘੰਟੇ ਬਾਅਦ ਕੱਢੋ ਨਾ ਦੁੱਧ, 2 ਲੀਟਰ, 3 ਲੀਟਰ ਤਾਂ ਘੰਟੇ ਬਾਅਦ ਕੱਢੋ ਭਾਵੇਂ।
अच्छा, इसको बकरी की तरह जब मर्जी ਚੋ ਲੋ।
ਹਾਂ, ਜਦੋਂ ਮਰਜ਼ੀ ਕੱਢੋ ਇਹਦਾ ਦੁੱਧ।
ਕਦ ਮਰਜ਼ੀ।
ਹਾਂ।
ਕਿਲੋ, 1.5 ਕਿਲੋ ਤਾਂ ਮੈਂ ਕਦ ਮਰਜ਼ੀ ਕੱਢੋ। ਐਵੇਂ ਟਾਈਮ ਦਾ ਦੁੱਧ, ਸੁਬਹ ਸ਼ਾਮ ਦਾ ਦੁੱਧ 10 ਕਿਲੋ, 12 ਕਿਲੋ, 10 ਕਿਲੋ, 12 ਕਿਲੋ। ਬਾ ਕਾਲੂ ਜੀ, ਤੇਰੀ ਟਰੋਲੀ ਖੜੀ ਹੋਗੀ। 12 ਕਿਲੋ, 13 ਕਿਲੋ ਦੁੱਧ ਹੋ ਜਾਂਦਾ ਹੈਗਾ ਇੱਕ ਦਿਨ।
ਅੱਛਾ, ਇੱਕ ਤੁਸੀਂ ਗੱਲ ਕਹੀ, ਹਾਂ, ਹੁਣ ਅੱਜ ਕੁਮਾਰੀ ਕੁੜੀ ਲੈ, ਕੋਈ ਨਹੀਂ ਪਤਾ, ਲੈ ਜਾ। ਤੇ ਕੁਮਾਰੀ ਕੁੜੀ ਦੁੱਧ ਨਹੀਂ ਪੀਂਦੀ, ਜੇ ਬੱਚੀਆਂ ਨੇ, ਇਹ ਫਿਰ ਦੁੱਧ ਪੀਂਦੀ ਨਹੀਂ ਕਿ ਇਹਨਾਂ
ਇਹਨਾਂ ਨੂੰ ਕੁੜੀਆਂ ਨੂੰ ਨਹੀਂ ਪੀਂਦੇ, ਕੁੜੀਆਂ ਨੂੰ ਉਹ ਫਿਰ ਪਤਾ ਉਹਦਾ ਲੀਵਰ ਹੋ ਜਾਂਦਾ।
ਫਿਰ ਇਹਨੂੰ ਵੀ ਦੁੱਧ ਫਿਰ ਬਾਹਰੋਂ ਲੈ ਕੇ ਦਿੰਦੇ ਫਿਰ ਮੱਝ ਮੁੱਝ ਦਾ ਕਿਸੇ ਕਾਂ ਜਿਵੇਂ ਇਹਨਾਂ ਦੁੱਧ ਬੱਚਿਆਂ ਨੂੰ?
ਕਿਸ ਕੁੜੀਆਂ ਨੂੰ?
ਕੁੜੀਆਂ ਨੂੰ, ਕੁਮਾਰੀ ਕੁੜੀਆਂ ਨੂੰ।
ਇਹ ਤਾਂ ਘਰ ਦੀ ਦੁੱਧ ਮੱਝਾਂ ਦਾ ਪੀਂਦੀ ਹੈ ਫਿਰ।
ਮੱਝਾਂ ਹੈਗੀਆਂ ਹੁੰਦੀਆਂ ਨਾਲ, ਹੁਣ ਜੇ ਬੱਕਰੀ ਰੱਖੇ।
ਬਹੁਤ ਮਿਲਦਾ ਇੱਥੇ, ਥੈਲੀਆਂ ਮਿਲਦੀ ਆ।
ਬੱਕਰੀ ਰੱਖੀ ਹੋਈ ਆ।
ਬੱਕਰੀਆਂ, ਦੁੱਧ ਬਹੁਤ ਦੁੱਧ ਮਿਲਦਾ।
ਇਹ ਵੀ ਬੱਕਰੀ ਦੁੱਧ ਪੀਂਦੀਆਂ ਨੇ।
ਹਾਂ, ਬੱਕਰੀਆਂ 5-5, 6-6 ਕਿਲੋ ਦੁੱਧ ਦਿੰਦੀ ਹੈ ਲੀਟਰ ਦਾ, ਟਾਈਮ ਦਾ।
ਹਾਂ, ਜਿਵੇਂ ਮੈਂ ਪਾਸੇ ਬੱਚਿਆਂ ਨੂੰ ਵੀ, ਜਿਹੜੇ ਆਪਣੇ ਕੁਮਾਰੀ ਬੱਚੀਆਂ ਨੇ, ਆਹ ਬੱਚੀ ਛੋਟੀ।
ਆਹ ਬੱਕਰੀ ਦਾ ਭਾਵੇਂ ਦੁੱਧ ਕੋਈ ਹਰਜ ਨਹੀਂ ਹੈਗਾ।
ਇਹਨੂੰ
ਹਾਂ, ਇਹ ਤਾਂ ਬੱਕਰੀ ਦਾ ਦੁੱਧ ਪੀ ਲਓ, ਕੋਈ ਹਰਜ ਨਹੀਂ। ਪਰ ਉਹ ਬੋਤੀ ਦਾ ਦੁੱਧ ਨਹੀਂ ਪੀਣਾ ਚਾਹੀਦਾ।
ਬੋਤੀ ਦਾ ਦੁੱਧ ਨਹੀਂ ਪੀਣਾ ਚਾਹੀਦਾ। ਤੇ ਊਂਟਣੀ ਦਾ ਤੁਸੀਂ ਰੱਖਿਆ, ਦੁੱਧ ਨਹੀਂ ਪੀਣਾ ਚਾਹੀਦਾ, ਉਹ ਠੀਕ ਆ ਨਾ। ਤੇ ਊਂਟਣੀ ਜੁੜਨ ਦੇ ਵੀ ਕੰਮ ਆਉਂਦੀ ਆ। ਊਂਟਣੀ ਦੁੱਧ ਪੀਤਾ ਵੀ ਜਾਂਦਾ ਵਾ, ਠੀਕ ਆ। ਇਹ ਦੁੱਧ ਕਹਿੰਦੇ ਗਾੜ੍ਹਾ ਬਹੁਤ ਹੁੰਦਾ ਕਿ
ਇਹਦਾ ਦੁੱਧ ਪੀਵੇ ਤਾਂ ਮਤਲਬ 36 ਰੋਗ ਨਹੀਂ ਹੁੰਦੇ ਸਰੀਰ 'ਚ, ਉਹ ਸਾਰਾ ਖਤਮ।
ਸਾਰਾ ਖਤਮ।
ਖਤਮ।
ਕੱਢ ਦਿੰਦੀ ਹੈ।
ਇਹਦਾ ਦੁੱਧ ਮਿਲਦਾ ਨਹੀਂ, ਘੱਟ ਤੋਂ ਘੱਟ ਦੁੱਧ ਮਿਲਦਾ 1000 ਰੁਪਏ ਕਿਲੋ ਨਹੀਂ ਮਿਲਦਾ ਦੁੱਧ ਨਾ।
ਹਾਂ।
ਇੱਕ ਤਾਂ ਸ਼ੂਗਰ।
ਅੱਛਾ, ਦੁੱਧ ਦੀ ਕੀਮਤ ਕਿੰਨੀ ਕਿੰਨੀ ਹੈ ਇਹਦੀ?
ਇਹਦਾ 1000 ਰੁਪਏ ਕਿਲੋ ਦੁੱਧ ਨਹੀਂ ਮਿਲਦਾ ਬਾਈ।
1000 ਰੁਪਏ ਲੀਟਰ ਦਾ ਦੁੱਧ ਦਾ ਲੱਗਦਾ ਇਹਦਾ। ਤਾਂ ਵੀ ਨਹੀਂ ਮਿਲਦਾ, ਉਹ ਬੜਾ ਮੁਸ਼ਕਿਲ ਨਾਲ
ਇਹ ਤਾਂ ਕੁਦਰਤੀ ਮਿਲ ਜਾਂਦਾ ਦੁੱਧ, ਮਿਲਦਾ ਨਹੀਂ ਕਦੇ ਕਦੇ ਤਾਂ ਫਿਰ ਰਾਇਕਾਂ ਕੋਲ ਦੁੱਧ ਮਿਲਦਾ ਹੈਗਾ।
ਨਹੀਂ ਫਿਰ ਜੇ ਊਂਟਣੀ ਦੁੱਧ ਲਈ ਘਰੇ ਰੱਖਿਆ ਜਾਵੇ, ਆਮ ਪਿੰਡਾਂ ਵਿੱਚ।
ਹਾਂ, ਕਈ ਰੱਖਦੇ ਆ।
ਜੇ punjabi ਪਿੰਡਾਂ ਵਿੱਚ ਰੱਖ ਸਕਦੇ ਫਿਰ ਉਹ?
ਰੱਖੋ ਭਾਵੇਂ, ਇੱਥੇ ਆ ਤੇ ਤੁਸੀਂ ਪੰਜਾਬ ਦੇ ਬੰਦੇ ਇੱਥੇ ਆ ਕੇ ਲੈ ਜਾਂਦੇ ਆ ਬੋਤੀਆਂ।
ਬੋਤੀਆਂ ਲੈ ਜਾਓ।
ਗੱਡੀ 'ਚ ਪਾ ਕੇ ਲੈ ਜਾਂਦੇ ਦੁੱਧ ਵਾਲੀ ਬੋਤੀ। ਲੈ ਜਾਂਦੇ ਆ ਉਹ ਵਿਚਾਰੇ ਦੁੱਧ, ਇਹਦਾ ਮਤਲਬ ਦੁੱਧ ਨਹੀਂ ਸੂਈ ਹੋਈ ਹੈ। ਉਹ ਘੱਟ ਤੋਂ ਘੱਟ 3 ਸਾਲ ਦੁੱਧ ਦਿੰਦੀ ਹੈ ਬੋਤੀ। 3, 3.5, 4 ਸਾਲ ਦੁੱਧ
ਅੱਛਾ, ਇੱਕ ਵਾਰੀ ਸੂ ਕੇ 3 ਸਾਲ ਦੁੱਧ ਦਿੰਦੀ ਹੈ?
ਸਾਲ ਦੁੱਧ ਦਿੰਦੀ ਹੈ ਬੋਤੀ।
ਜਿਵੇਂ ਮੱਝ 7 ਕੁ ਮਹੀਨੇ ਦਿੰਦੀ ਆ, ਗਾਂ 8-10 ਮਹੀਨੇ ਦਿੰਦੀ ਆ।
ਇਹ 3 ਸਾਲ ਦੁੱਧ ਦਿੰਦੀ ਹੈ, 3 ਸਾਲ।
3 ਸਾਲ ਬਾਅਦ ਚ ਲਵਾਉਣੀ ਪੈਂਦੀ ਹੈ।
ਬਾਅਦ ਚ ਲਵਾਉਣੀ ਪੈਂਦੀ 3 ਸਾਲ ਬਾਅਦ। 3 ਸਾਲ ਦੁੱਧ ਦੇਊਗੀ, ਦੇਊਗੀ ਇਹ।
ਹੁਣ ਬੰਦਾ ਇੱਕ ਵਾਰ ਦੁੱਧ ਲੈ ਜਾਵੇ, 3 ਸਾਲ ਬਾਅਦ ਫਿਰ ਵੇਚ ਜਾਵੇ।
ਹਾਂ, ਦੂਜੀ ਲਿਆਵੇ।
ਦੂਜੀ ਲਿਆਵੇ।
ਦੂਜੀ ਲਿਆਵੇ, ਕੋਈ ਦਿੱਕਤ ਨਹੀਂ।
ਉਹ ਤਾਂ ਕੋਈ ਹਰਜ ਨਹੀਂ ਹੈਗਾ ਉਸ ਗੱਲ ਦਾ।
ਬਸ ਇਹ ਅਜਵਾਨ, ਮੇਥੀ, ਇਹ ਦੇਈ ਰੱਖੋ, ਦੁੱਧ ਕੱਢ ਰੱਖੋ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ, ਦੁੱਧ ਨਾਲੇ ਸਾਫ਼।
ਦੁੱਧ ਲਈ ਬੰਦੇ ਨੂੰ ਘਰੇ ਰੱਖ ਸਕਦੇ, ਨਵੀਂ ਸਕੀਮ ਨਿਕਲੀ ਅੱਜ ਇਹ।
ਹਾਂ, ਦੁੱਧ ਰੱਖੋ, ਦੁੱਧ ਪੀਓ ਤਾਂ ਆਪਣੇ ਕੋਈ ਰੋਗ ਨਹੀਂ। ਆਪਾਂ ਡਾਕਟਰਾਂ ਦੇ ਕੋਲ ਜਾਂਦੇ ਆ, ਦਵਾਈ ਲੈਂਦੇ ਆ, ਡਾਕਟਰ ਕੋਲ ਛੁੱਟੀ। ਅੱਛਾ। ਦਵਾਈ, ਦੁੱਧ ਪੀਓ, ਸਾਰਾ ਰੋਗ ਖਤਮ।
ਹਾਂ। ਦਮ, ਖੀਰ ਬਣਾ ਕੇ ਖਾਓ ਇਸ ਦੁੱਧ ਦੀ।
ਕਈ ਬੁੱਢੇ ਹੁੰਦੇ ਆ, ਦਮ ਖੜਾ ਹੁੰਦਾ ਹੈ, ਸਾਂਸ ਖੜਾ, ਸਾਂਸ ਵੀ ਖਤਮ। ਅੱਛਾ। ਸ਼ੂਗਰ ਵੀ ਖਤਮ। ਕੋਈ ਬਿਮਾਰੀ ਹੁੰਦੀ ਹੈ, ਟੀਬੀ, ਸ਼ੂਗਰ, ਸਾਰੀ ਖਤਮ।
ਨਾਲ ਸਸਤੀ, ਸਸਤੀ 15-20 ਹਜ਼ਾਰ।
ਹਾਂ, ਸਸਤੀ ਕਿੱਥੇ ਹੈ? ਦੁੱਧ ਵਾਲੀ ਬੋਤੀ ਮਿਲਦੀ ਹੈ 70,000 ਦੀ, 50,000 ਦੀ।
ਅੱਛਾ, 20-25 ਹਜ਼ਾਰ ਦੀ ਕਹਿੰਦੇ
<laughs> 20-25 ਹਜ਼ਾਰ ਦੀ ਕਿੱਥੇ? ਹਾਂ। 20-25 ਹਜ਼ਾਰ ਦੇ ਹੱਥ ਨਹੀਂ ਲਾਉਂਦੇ ਤੇ ਦੁੱਧ ਵਾਲੀ ਛੱਡ ਦੇ।
ਅੱਛਾ, ਅੱਛਾ, 70, 50 ਤੋਂ ਜਾਣੀ ਜਿਵੇਂ।
50,000 ਦੀ, ਐਵੇਂ ਕੋਈ ਬਈ ਕੋਈ ਬੁੱਢੀ ਹੋ ਤਾਂ 20-25 ਹਜ਼ਾਰ ਦੀ ਮਿਲ ਜਾਂਦੀ ਹੈ।
ਅੱਛਾ।
ਐਵੇਂ ਤੈਨੂੰ ਪਤਾ ਚੰਗੀ ਬੋਤੀ ਲੈ, ਸੁੱਧੀ ਇੱਕਦਮ, ਭਾਵੇਂ ਬਗੈਰ ਲੱਤ ਬੰਨ੍ਹੇ ਦੁੱਧ ਕੱਢਦੇ ਆਪਾਂ। ਹਾਂ। ਉਹ 50 ਦੀ, 55 ਦੀ।
ਜਵਾਕ ਵੀ ਚੋ ਲੇ, ਜਿਵੇਂ ਮੁੰਡਾ ਹੁੰਦਾ 5-6 ਸਾਲ ਦਾ, ਉਹ ਵੀ ਚੋ ਲੇ ਭਾਵੇਂ।
ਨਹੀਂ ਮਾਰਦੀ, ਉਹਦੇ ਪੈਸੇ ਲੱਗਦੇ ਆ।
ਉਸ ਬੋਤੀ ਦੇ ਪੈਸੇ ਲੱਗਦੇ ਆ।
ਬਸ, ਬਸ, ਪਹਿਲਾਂ, ਅੱਛਾ। ਤੇ ਬਈ ਬੋਤੀ ਦਾ ਕੱਦ ਬਹੁਤ ਬੜਾ ਹੁੰਦਾ, ਫਿਰ ਇਹ ਦੁੱਧ ਕਿਵੇਂ ਖੜ ਕੇ ਚੋਂਦੇ ਕਿ ਬੈਠ ਕੇ?
ਖੜ ਕੇ, ਖੜ ਕੇ।
ਇੱਕ ਬੰਦਾ ਉਧਰੋਂ ਫੜੋ ਭਾਵੇਂ, ਇੱਕ ਦੋਨੇ ਹੱਥੋਂ ਧਾਰ ਕੱਢੋ।
ਇਹ ਥਣ ਕਿੰਨੇ ਹੁੰਦੇ, ਚਾਰ ਕਿ?
ਚਾਰ। ਚਾਰ।
ਚਾਰ ਬੋਤੀ ਦੇ।
ਚਾਰ ਥਣ ਹੁੰਦੇ ਆ।
ਇਹ ਜਦ ਦੁੱਧ ਕੱਢਦੇ, ਲੱਤਾਂ ਲਾਰੇ ਸਿੱਧੀਆਂ ਕਰ ਲੈਂਦੀ ਹੈ।
ਅੱਛਾ, ਹਾਂ। ਸੀਲ ਹੁੰਦੀ ਹੈ।
ਹਾਂ, ਸਿੱਧੀਆਂ ਕਰ ਲੈਂਦੀ ਹੈ, ਖੜੀ ਹੁੰਦੀ ਹੈ, ਉਹ ਗਾਲੀ ਸਾਰਾ ਕਰਦੇ ਖੜੀ ਖੜੀ, ਨਾ ਲੱਤ ਮਾਰਦੀ ਨਾ ਬਾਤ।
ਇਹ ਖੁਰਾਕ ਕਿੰਨੀ ਕੁ ਇੱਕ ਦਿਨ ਦੀ?
ਇੰਨੀ ਖੁਰਾਕ ਹੈ ਬਈ ਚੰਗੇ ਬੋਤੀ ਹੋਵੇ ਤਾਂ 10 ਕਿਲੋ ਚਾਰਾ ਇੱਕ ਟਾਈਮ ਚੜਦੀ ਹੈ, 10-15 ਕਿਲੋ, 10 ਕਿਲੋ।
ਚਾਰਾ ਉਹ ਜਿਹੜਾ ਆਮ
ਗੁਆਰ ਦਾ, ਗੁਆਰ ਦਾ ਨਹੀਂ ਹੁੰਦਾ, ਗੁਆਰ।
ਗੁਆਰ।
ਗੁਆਰੇ ਦਾ ਨੀਰਾ, ਫਲੀ ਵਾਲਾ ਨੀਰਾ।
ਗੁਆਰ ਦੀ ਜਿਵੇਂ ਆਪਾਂ ਕਣਕ ਦੀ ਤੂੜੀ ਨਹੀਂ ਕੱਢਦੇ, ਐਵੇਂ ਗੁਆਰ ਦੀ ਤੂੜੀ ਕੱਢਦੀ ਹੈ।
ਗੁਆਰ ਮੈਂ ਦੇਖਿਆ ਬੀਜਿਆ ਮੈਂ।
ਇਹ ਇੱਧਰ ਗੁਆਰ, ਗੁਆਰ।
ਗੁਆਰ ਮੈਂ ਦੇਖਿਆ ਜੀ ਬੀਜਿਆ।
ਮੋਠਾਂ ਦਾ, ਔਰ ਗੁਆਰੇ ਦਾ ਇਹ ਚਾਰਾ ਖਾਂਦੀ ਹੈ, ਚੀਣੇ ਦਾ।
ਚਨੇ ਚਾਰਾ ਖਾਂਦੀ ਹੈ।
ਹਾਂ, ਚੀਣੇ ਦਾ ਹੋ ਗਿਆ, ਗੁਆਰੇ ਦਾ ਹੋ ਗਿਆ, ਮੂੰਗਾਂ ਦਾ ਹੋ ਗਿਆ, ਮੋਠਾਂ ਦਾ ਹੋ ਗਿਆ, ਇਹ ਚਾਰਾ ਖਾਂਦੀ ਹੈ, ਮੂੰਗਫਲੀਆਂ ਦਾ ਹੋ ਗਿਆ।
ਅੱਛਾ।
ਪਰ ਮੇਨ ਤਾਂ ਗੁਆਰੇ ਦਾ ਹੀ ਖਾਂਦੀ ਹੈ, ਗੁਆਰੇ ਦਾ ਤਾਕਤ ਵਾਲਾ ਹੁੰਦਾ ਹੈਗਾ।
ਗੁਆਰੇ ਖਾਣਾ ਪੰਜਾਬ ਚ ਔਖਾ ਮਿਲਦਾ?
ਹੈਂ?
ਪੰਜਾਬ ਚ ਗੁਆਰੇ ਦਾ ਖਾਰਾ।
ਇੱਥੇ ਪੰਜਾਬ ਦੇ ਮਿਲਦੇ ਨਹੀਂ ਗੁਆਰਾ।
ਗੁਆਰਾ ਤੇ ਪੰਜਾਬ ਦੇ।
ਇੱਥੋਂ ਲਿਜਾਣਾ ਪਊਗਾ ਗੱਡੀ ਭਰ ਕੇ।
ਇੱਥੋਂ ਲੈਣਾ ਪੈਣਾ।
ਇੱਥੋਂ ਲੈ ਕੇ ਜਾਂਦੇ ਆ, ਇਸ ਪਿੰਡਾਂ ਚੋਂ ਲੈ ਕੇ ਜਾਂਦੇ ਆ, ਜਿਵੇਂ ਆਪਣੇ ਹੋ ਗਿਆ, ਜਿਵੇਂ ਹਨੂੰਮਾਨਗੜ੍ਹ ਹੋ ਗਿਆ।
ਬਾਰ ਬਾਰ, ਹਨੂੰਮਾਨਗੜ੍ਹ ਦੇ ਬਾਰ ਬਾਰ।
ਰੇਤਲੀ ਜ਼ਮੀਨ ਚ ਬੀਜਿਆ ਨਾ, ਦੇਖਿਆ।
ਰੇਤਲੀ ਜ਼ਮੀਨ ਤੇ ਬਥੇਰਾ ਮਿਲ ਜਾਏਗਾ। ਆਪਣੇ ਉਧਰ ਤਾਂ, ਇੱਧਰ ਤਾਂ ਮਹਿੰਗਾ ਹੈਗਾ, ਉਧਰ ਆਪਣੇ 5 ਰੁਪਏ, 6 ਰੁਪਏ ਕਿਲੋ, ਇੱਥੇ ਤਾਂ 10-11 ਰੁਪਏ ਕਿਲੋ ਹੈਗਾ। ਉੱਥੇ ਆਪਣੇ ਸਸਤਾ ਮਿਲਦਾ ਹੈ, ਇੱਥੇ ਸਸਤਾ ਨਹੀਂ ਹੈਗਾ।
ਤਾਂ ਬਹੁਤ ਵਧੀਆ ਲੱਗੀ ਯਾਰ, ਥੋੜੀ ਜਾਣਕਾਰੀ ਤੇ ਮੈਨੂੰ ਦਿੱਤੀਆਂ ਤੇ ਮੈਂ ਯਾਨੀ ਕਿ ਤੁਸੀਂ ਦੱਸੀਆਂ ਕਿ ਊਂਟ ਦੇ ਦੁੱਧ ਵੀ ਮਿਲਦਾ ਹਨਾ।
ਹਾਂ, ਸਭ।
ਠੀਕ ਆ, ਬੰਦਾ ਰੱਖ, ਇਹ ਕੋ ਮਤਲਬ ਰੱਖ ਵੀ ਸਕਦਾ ਜੇ ਪੰਜਾਬ 'ਚ ਰੱਖਣਾ ਚਾਹੁੰਦਾ।
ਹਾਂ, ਹਾਂ, ਰੱਖੋ।
ਤੇ ਇਹ ਚੀਜ਼ਾਂ ਬਾਈ ਜੀ ਉਹਨਾਂ ਨੰਬਰ, ਬਾਈ ਇੱਕ ਨੰਬਰ ਬੋਲ ਦਿਓ ਚਾਚਾ।
ਮੇਰਾ ਨੰਬਰ ਹੈਗਾ 9660340089, ਅੱਠਾਂ ਨੋਕਾ। ਇਹ ਨੰਬਰ ਆ, ਕਦੋਂ ਵੀ ਕਿਸੇ ਭਾਈ ਨੂੰ ਪੰਜਾਬ ਦੇ ਬੋਤੀ ਲੈਣੀ ਹੋਵੇ ਤਾਂ ਇਹ ਨੰਬਰ ਮੇਰੇ ਸੇਵ ਕਰੇ ਔਰ ਬੋਤੀਆਂ ਦੇ ਦਿਆਂਗਾ।
ਇੱਕ ਨੰਬਰ ਹੋਰ ਦੱਸਾਂ?
ਆਪਕਾ ਬੋਲੋ।
9982152867। ਇਹ ਨੰਬਰ ਆਪਣੇ, ਕਾਲੂ ਵਪਾਰੀ ਨਾਮ ਹੈਗਾ ਆਪਣਾ, ਅਨੂਪਗੜ੍ਹ ਰਹਿਣਾ ਹੈਗਾ ਮੈਂ।
ਠੀਕ ਹੈ।
ਕਿਸ ਭਾਈ ਨੂੰ ਬੋਤੀ ਲੈਣੀ ਹੋਵੇ, ਵੇਚਣੀ ਹੋਵੇ, ਖਰੀਦਣੀ ਹੋਵੇ ਤਾਂ ਸੰਪਰਕ ਕਰੇ ਕਾਲੂ ਵਪਾਰੀ ਨੂੰ।
ਤੁਸੀਂ ਮੈਨੂੰ ਨੰਬਰ ਲਿਖ ਕੇ ਵੀ ਦੇ ਦਿਓ, ਮੈਂ ਵਿੱਚ ਲਿਖ ਕੇ ਲਿਖ ਦੂੰ, ਠੀਕ ਹੈ ਨਾ?
ਕਿਤੇ ਵੀ ਬੋਤੀਆਂ ਲੈਣੀ ਹੋ ਨਾ, ਅਸੀਂ 24 ਘੰਟੇ ਬੋਤੀਆਂ ਰੱਖਦੇ ਹਾਂ, 24 ਘੰਟੇ ਹੀ।
24 ਘੰਟੇ।
24 ਘੰਟੇ।
ਠੀਕ ਹੈ ਵੀਰੇ।
ਜੀ ਲੱਗੇ ਉਨੀ ਬੋਤੀਆਂ, ਤਿੰਨ, ਤਿੰਨ, ਚਾਰ, 15, 20, ਉਨੀ ਲਿਆ ਦਿਆਂਗੇ ਆਪਾਂ। ਇੱਥੇ ਮੇਰੀ ਪੰਜਾਬ ਦੇ ਬੋਤੀਆਂ ਬਹੁਤ ਗਈ ਹੈਗੀ, ਬਹੁਤ ਵੇਚੀਆਂ ਬੋਤੀਆਂ ਮੈਂ।
ਅੱਛਾ।
ਇੱਥੇ ਆਪਣੇ ਉਹ ਗੁਰਦੁਆਰਾ ਕਿਹੜੇ ਪਿੰਡ 'ਚ ਹੈ ਆਪਣਾ? ਅੰਮ੍ਰਿਤਸਰ। ਅੰਮ੍ਰਿਤਸਰ ਤੇ ਮੇਰੀ ਬੋਤੀਆਂ ਚਾਰ ਵੇਚੀਆਂ ਹੈਗੀ।
ਵੀ ਜਬਤ ਫਿਰ ਬਹਿ ਜਾਓ।
ਭਈਆ ਭਾਈ।
ਬਹਿ ਜਾ ਯਾਰ, ਉਹ ਕਮਾਲ ਦੀ ਗੱਲ ਹੈ।
ਇਹ ਆਪਣੇ ਰਾਮਦਾਨ ਕਾ ਹੈਗਾ, ਗੰਗਾਨਗਰ ਦਾ ਹੈ, ਮੇਰੇ ਭੂਆ ਦਾ ਮੁੰਡਾ ਹੈ। ਮੈਂ ਜਵਾਲਕਾ ਹੈਗਾ। ਇਹ ਕੀ ਗੋਤ ਹੈ?
ਸਿਵਾਣੀ।
ਇਹ ਸਿਵਾਣੀ ਹੈਗਾ।
ਸਿਵਾਣੀ।
ਆ ਸਾਡੇ ਰਿਸ਼ਤੇਦਾਰ ਹੀ ਹੈਗੇ ਆ।
ਗੋਤ ਹੈਗੀ ਮਤਲਬ।
ਅੱਛਾ।
ਮੈਂ ਜਵਾਲਕਾ, ਇਹ ਸਿਵਾਣੀ, ਹਾਂ। ਇਹ ਰਾਮਦਾਨ ਕੀ।
ਹਾਂ, ਹਾਂ।
ਹਾਂ, ਇਹ ਮੇਰੇ ਭੂਆ ਦਾ ਮੁੰਡਾ ਹੈ।
ਇਹ ਕਿਹੜੀ, ਇਹ ਪੈ ਕਿੱਥੇ ਜਾਂਦਾ ਸ਼ਹਿਰ ਇਹ ਕਿਹੜੀ?
ਇਹ ਮੇਰਾ ਪਿੰਡ, ਅਸੀਂ ਗੰਗਾਨਗਰ ਦੇ ਹਾਂ।
ਗੰਗਾਨਗਰ ਦੇ ਹੈਗੇ ਆ।
ਛੋਟਾ।
ਮੈਂ ਅਨੂਪਗੜ੍ਹ ਰਹਿਣਾ, ਇਹ ਗੰਗਾਨਗਰ ਰਹਿੰਦੇ ਆ।
ਅੱਛਾ, ਅਨੂਪਗੜ੍ਹ ਜ਼ਿਲ੍ਹਾ ਅਲੱਗ ਵੱਖਰਾ ਹੋ ਗਿਆ ਨਾ।
ਹਾਂ, ਜ਼ਿਲ੍ਹਾ ਹੋ ਗਿਆ।
ਅਸੀਂ ਦੋ ਭਰਾ ਰਹਿੰਦੇ ਗੰਗਾਨਗਰ, ਤੇ ਭੂਆ ਦਾ ਮੁੰਡਾ ਮੇਰਾ।
ਅੱਛਾ।
ਅਸੀਂ ਗੰਗਾਨਗਰ ਰਹਿੰਦੇ ਆ।
ਗੰਗਾਨਗਰ।
ਹਾਂ, ਇਹ ਰਿਸ਼ਤੇਦਾਰ ਆਪਣਾ।
ਠੀਕ ਹੈ ਬਾਈ।
ਸਾਡੀ ਤਿੰਨੋਂ ਦੀ ਯਾਰੀ ਇੱਕ ਹੀ ਹੈਗੀ, ਗੁੱਡ ਯਾਰੀ ਹੈਗੀ ਸਾਡੀ। ਇਹਨਾਂ ਦੇ ਨਾਲ ਬੜਾ ਰੂਹ ਹੈਗਾ।
ਲੰਗੋਟੀਆ ਯਾਰ।
ਹਾਂ, ਲੰਗੋਟੀਆ ਯਾਰ ਹੈਗੇ।
ਤੁਰਦਾ ਇਹ, ਤੁਰਦਾ ਹੀ ਹੈਗਾ ਇਹ।
ਇੱਕ ਦੰਦ ਰੋਟੀ ਜੁੜਦੀ ਹੈ ਸਾਡੀ।
ਮਾਮੇ ਭੂਆ ਦੇ ਮੁੰਡੇ ਹੋ।
ਹਾਂ।
ਤੇ ਆਪਣੇ ਰਿਸ਼ਤੇਦਾਰ ਹੈਗੇ ਆ।
ਅੱਛਾ, ਇਹ ਜਾਣੀ ਕਿ ਤੁਹਾਡੇ ਸਾਲੇ ਲੱਗੇ ਆ?
ਹਾਂ।
ਨਾ, ਨਾ।
ਨਹੀਂ, ਨਹੀਂ।
ਆਪਣੇ ਮਤਲਬ ਆਪਸ ਵਿੱਚ ਕੁੜੀਆਂ ਵਿਆਹੀ ਆਪਸ ਵਿੱਚ।
ਕੁੜੀਆਂ। ਅੱਗੇ ਪ੍ਰਸੰਗੀ ਹੈਗੀ ਆ।
ਅੱਛਾ, ਜਿਵੇਂ ਤੁਸੀਂ ਆਪਣੇ ਹੋ ਜਾਂਦਾ ਕੰਮ ਆਪਣੇ, ਠੀਕ ਹੈ,
ਇਹਨਾਂ ਦੀ ਨਾ।
ਜਿਹੜੇ ਤੁਸੀਂ ਵਿਆਹੇ ਹੋਏ ਆ, ਤੇਰਾ ਵੱਡਾ ਭਰਾ ਵਿਆਹਿਆ ਹੈਗਾ। ਜੋ ਉਹ ਤੇਰਾ ਬੁੜਾ ਰਹਾ, ਉਹ ਬੁੜਾ ਭਰਾ, ਰਿਸ਼ਤੇਦਾਰ ਰਿਸ਼ਤੇਦਾਰੀ ਹੋ ਗਈ।
ਆਪਸ ਵਿੱਚ ਰਿਸ਼ਤੇ ਰਲਦੀਆਂ ਨੇਗੇ। ਤੇ ਇੱਕ ਹੋਰ ਰਿਸ਼ਤੇ ਦੀ ਗੱਲ ਯਾਦ ਆਈ ਵੀ ਸਾਰੇ ਪਰਿਵਾਰ ਨਾਲ ਹੀ ਚੱਲੀ ਜਾਂਦੇ?
ਪਰਿਵਾਰ ਸਾਰੇ ਨਾਲ ਹੀ।
ਨਾਲ ਹੀ।
ਨਾਲ ਹੀ ਰੱਖ।
ਹਾਂ, ਅਸੀਂ ਅਜਮੇਰ ਵੀ ਜਾਂਦੇ।
ਹੈਂ?
ਉਹ ਬੁੱਢਾ ਬੈਠਾ ਸੀ ਇੱਥੇ।
ਹਾਂ, ਹਾਂ।
ਇਹਨਾਂ ਦਾ ਫੁੱਫੜ ਹੈਗਾ।
ਓਮ ਪ੍ਰਕਾਸ਼ ਇਹਦਾ ਫੁੱਫਾ ਹੈਗਾ।
ਫੁੱਫੜ ਹੈ?
ਹਾਂ, ਹਾਂ, ਬੁੱਢਾ ਸਾਡਾ ਪਿਓ ਹੈਗਾ।
ਇਹਨਾਂ ਦਾ ਹੈਗਾ।
ਇਹ ਤਾਂ ਸੱਗਰ ਹੈ, ਰਿਸ਼ਤੇਦਾਰੀ, ਮਜ਼ਾਕ ਕਰਦਾ।
ਝੂਠ ਬੋਲਦੇ ਆ ਹੁਣ। ਗੱਪਚਾਟਾ ਮਾਰੀ ਜਾਂਦੇ ਓਦਾਂ।
ਜਦੋਂ ਤਾਂ ਰਿਸ਼ਤੇਦਾਰੀ ਹੈਗੀ ਇਹਨਾਂ ਦੇ ਨਾਲ, ਇਹਨਾਂ ਦਾ ਫੁੱਫੜ ਹੈਗਾ ਨਾ, ਜਦੋਂ ਤਾਂ ਰਿਸ਼ਤੇਦਾਰ ਹੈਗੀ।
ਤੇ ਇੱਕ ਵਾਰੀ ਕਹੋ, ਇੱਥੇ ਤੇ ਰਿਸ਼ਤੇ ਨਾਲ, ਇਹ ਨਾਲ ਜਿਵੇਂ ਤੁਹਾਡਾ ਆਪਦੇ ਘਰ ਹੈਗਾ ਕਿ ਨਹੀਂ ਹੈਗੇ?
ਹੈਂ?
ਆਪਦੇ ਘਰ ਹੈ?
ਘਰ ਗੰਗਾ ਨਗਰ ਆਪਣੇ। ਵਧੀਆ, ਵਧੀਆ, ਫਸਟ ਕਲਾਸ, ਮਾਲਿਕ ਦਾ ਠਾਠ, ਕਮੀ ਕੋਈ ਨਹੀਂ ਹੈ।
ਵਾਹਿਗੁਰੂ।
ਇਹ ਤਾਂ ਬਸ ਇਹ ਢਿੱਡ ਨਾ, ਇਹ ਪਾਪੀ ਹੈਗਾ।
ਪਾਪੀ। ਬਸ ਘਰ ਤੋਂ ਹੀ ਘੱਟ ਰਹੇ ਤੁਰੇ ਫਿਰਦੇ, ਵਪਾਰ ਕਰਦੇ ਫਿਰਦੇ ਆ।
ਵਪਾਰ ਕਰਦੇ ਆ ਅਸੀਂ, ਅਜਮੇਰ ਜਾਂਦੇ ਆ, ਪੁਸ਼ਕਰ।
ਹਾਂ।
ਪੁਸ਼ਕਰ ਦਾ ਮੇਲਾ ਵੇਖ ਕੇ ਘਰੇ ਜਾਂਦੇ ਆ, ਘਰੇ ਫੇਰ ਜਾਂਦੇ ਚਾਡੀ ਨਗੌਰ।
ਹਾਂ।
ਨਗੌਰ ਤੋਂ ਇਹ ਆਪਣੇ ਨਗੌਰ ਤੋਂ ਘਰੇ ਵੇ ਜਾਂਦੇ ਜਾ ਕੇ।
ਘਰੇ ਜਿੰਦਾ ਲੱਗਿਆ ਹੁਣ?
ਗਰਮੀ, ਗਰਮੀ, ਤਾਲੇ ਲੱਗੇ ਆ ਘਰ 'ਚ।
ਘਰੇ ਤਾਲੇ ਲੱਗੇ।
ਤਾਲੇ ਲੱਗੇ ਹੁਣ, ਕੀ ਕਰੀਏ?
ਚਲੋ।
ਅਸੀਂ ਪੰਜਾਬ 'ਚ ਬਾਰਡਰ ਤੇ ਹੈ ਨਾ ਅਸੀਂ ਵੀ। ਹਾਂ, ਹਾਂ। ਪੰਜਾਬ ਸਾਡੇ ਕੋਲ ਹੀ ਹੈਗਾ।
ਪੰਜਾਬ ਆਪਣੇ ਭਰਾ ਰਹਿੰਦਾ ਆਪਣੇ ਰਾਏਕੋਟ, ਜਗਰਾਵਾਂ ਰੋਡ ਤੇ।
ਹਾਂ, ਠੀਕ ਹੈ।
ਉਹ ਜਿਹੜੀ ਝੁੱਗੀਆਂ ਲਾਈ ਹੈ ਨਾ।
ਉਹ ਬੱਸੀਆਂ ਕੋਲੇ?
ਹਾਂ, ਬੱਸੀਆਂ, ਹਾਂ, ਬੱਸੀਆਂ ਕੋਲੇ। ਉੱਥੇ ਝੁੱਗੀਆਂ ਲੱਗੀਆਂ ਨੇ ਇੱਧਰਲੇ ਸਾਈਡ।
ਬੱਸੀਆਂ, ਝੋਲੜਾ, ਢੋਲਣਾ ਪਿੰਡ ਹੈਗੇ ਨਾ। ਹਾਂ।
ਸਾਰੇ ਜਾਣਦੇ ਅਸੀਂ।
ਉਹ ਸਾਰੇ ਅਸੀਂ ਘੁੰਮੇ ਹੈਗੇ ਆ, ਜਗਰਾਵਾਂ ਦੇ ਲੱਗੇ ਜਿਹੜੇ ਪਿੰਡ ਹੈ।
ਠੀਕ ਹੈ। ਚਲੋ ਆਇਓ ਪੰਜਾਬ, ਮਿਲਦੇ ਆ ਆਪਾਂ ਨਾ।
ਮਿਲਾਂਗੇ, ਜ਼ਰੂਰ ਮਿਲਾਂਗੇ।
ਤੇ ਆਪਾਂ ਜ਼ਰੂਰ ਮਿਲਾਂਗੇ, ਲੈ ਲਿਓ ਨੰਬਰ ਮੇਰਾ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ।
ਚਲੋ, ਆਹ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ, ਊਂਠਾਂ ਬਾਰੇ ਜਾਣਕਾਰੀ ਕੀਤੀ, ਤੁਹਾਨੂੰ ਕਿਵੇਂ ਲੱਗੀਆਂ ਦੱਸਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰ ਦਿਓ। ਤੇ ਫਿਰ ਕਿਸੇ ਵੀਡੀਓ ਵਿੱਚ ਮਿਲਦੇ ਆ। ਤੁਹਾਡਾ Inderpalsingh Pamali, Be Positive punjabi channel ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।